ਦੇਖੋ, ਅਸੀਂ ਜਦੋਂ ਆਨੰਦ ਕਾਰਜ ਦੇ ਵਿੱਚ ਬੈਠਦੇ ਹਾਂ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਚਾਰ ਲਾਵਾਂ ਪੜ੍ਹਦੇ ਹਾਂ। ਮਤਲਬ ਕੀਰਤਨੀਏ ਪੜ੍ਹਦੇ ਆ ਜਿਹੜੀਆਂ ਚਾਰ ਲਾਵਾਂ, ਤੇ ਅਸੀਂ ਮੰਨ ਕੇ ਉਹ ਲਾਵਾਂ ਲੈਂਦੇ ਪਏ ਆ। ਤੇ ਸਾਨੂੰ ਕੀ ਗੁਰੂ ਤੇ ਭਰੋਸਾ ਨਹੀਂ ਆ? ਚਲੋ, ਤੁਸੀਂ ਆਨੰਦ ਕਾਰਜ ਅਸੀਂ ਕਰਾ ਲਿੱਤਾ ਵਾ, ਜੇ ਸਮਾਂ ਜਿਵੇਂ ਲੰਘਦਾ ਹੈ, ਥੋੜ੍ਹੀ ਅਣਬਣ ਹੁੰਦੀ ਆ। ਇੱਕ ਨਾ ਅਸੀਂ ਹੁਕਮ ਤੋਂ ਬੜੇ ਵਾਂਝੇ ਜਿਹੇ ਹੋਏ ਪਏ ਆ, ਬੜੇ ਪਾਸੇ ਚੱਲਦੇ ਆ। ਅਸੀਂ ਚਾਹੁੰਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਉਹ ਹੋਵੇ ਜੋ ਅਸੀਂ ਚਾਹੁੰਦੇ ਆ, ਉਹ ਨਾ ਹੋਵੇ ਜੋ ਮਹਾਰਾਜ ਚਾਹੁੰਦੇ ਆ। ਹਨਾ, ਠੀਕ ਹੈ, ਸਾਡੇ ਆਨੰਦ ਕਾਰਜ ਹੁੰਦੇ ਪਏ ਆ। ਤਲਾਕ ਦਾ ਸਭ ਤੋਂ ਵੱਡਾ ਕਾਰਨ ਹੀ ਹੁੰਦਾ ਆ ਕਿ ਅੰਡਰਸਟੈਂਡਿੰਗ। ਮਤਲਬ ਸਾਡੇ 'ਚ ਉਹ ਹੈਗੀ ਨਹੀਂ। ਅਸੀਂ ਨਾ, ਸਾਡੀ ਜਿਵੇਂ ਈਗੋ ਹਰਟ ਹੋ ਜਾਂਦੀ ਆ, ਕੋਈ ਸਾਨੂੰ ਕਹਿੰਦਾ ਨਾ ਕਿ ਤੁਸੀਂ ਥੋੜ੍ਹਾ ਇਦਾਂ ਨਹੀਂ, ਇਦਾਂ ਚੱਲੋ, ਅਸੀਂ ਉਹਨੂੰ ਕਹਿੰਦੇ ਕਿ ਤੁਸੀਂ ਕੌਣ ਹੁੰਦੇ ਸਾਨੂੰ ਇਦਾਂ ਸਮਝਾਉਣ ਵਾਲੇ? ਤੇ ਜੇ ਅਸੀਂ ਉਸ ਟਾਈਮ ਦੀ ਗੱਲ ਕਰੀਏ ਨਾ, ਤਾਂ ਸੱਤ ਬਚਨ ਕਹਿ ਕੇ ਜਿਹੜੀਆਂ ਬੀਬੀਆਂ ਸੀ ਤੇ ਉਹ ਸੰਤਾਪ ਨੂੰ ਹੰਢਾਉਂਦੀਆਂ ਸੀ, ਉਡੀਕ ਕਰਦੀਆਂ ਤੇ ਫਿਰ ਵਾਪਸ ਉਹ ਸਮਾਂ ਆਉਂਦਾ ਸੀ। ਮਤਲਬ ਉਹ ਉਡੀਕ ਕਰਦੀਆਂ ਸੀ, ਉਹਨਾਂ ਦੇ ਵਿੱਚ ਪ੍ਰੇਮ ਹੁੰਦਾ ਸੀ, ਸਿਦਕ ਹੁੰਦਾ ਸੀ, ਉਹ ਆਪਣੇ ਪਤੀ ਨੂੰ ਪਰਮੇਸ਼ਰ ਮੰਨ ਕੇ ਚੱਲਦੀਆਂ ਸੀ। ਹੁਣ ਜਦੋਂ ਉਹਨਾਂ ਨੂੰ ਪਰਮੇਸ਼ਰ ਹੀ ਮੰਨ ਲਿੱਤਾ ਤੇ ਮਤਲਬ ਉਹਨਾਂ ਨੂੰ ਇੱਕ ਵਿਸ਼ਵਾਸ ਆ ਕਿ ਹਾਂ ਵੀ ਇਹ ਚੀਜ਼ ਸਹੀ ਹੋਏਗੀ। ਹੁਣ ਅਸੀਂ ਕਿਸੇ ਦੇ ਵਿਸ਼ਵਾਸ ਘਾਤ ਕਰਦੇ ਪਏ ਹਾਂ, ਹਨਾ। ਜੇ ਅਸੀਂ ਕਹਿ ਲੈਂਦੇ ਥੋੜ੍ਹੀ ਦੇਰ ਬਾਅਦ ਆਨੰਦ ਕਾਰਜ ਤੋਂ ਬਾਅਦ ਚੋਂ ਕੋਈ ਬਾਹਰ ਚਲ ਜਾਂਦਾ ਆ, ਸਾਡਾ ਨਾਲ ਦਾ ਕੋਈ ਇੱਕ ਬੰਦਾ ਬਾਹਰ ਚਲ ਜਾਂਦਾ ਆ, ਤੇ ਸਾਡੇ 'ਚ ਉਹ ਸਬਰ ਨਹੀਂ ਹੈਗਾ ਕਿ ਅਸੀਂ ਉਹਦੇ ਆਉਣ ਦਾ ਇੰਤਜ਼ਾਰ ਕਰੀਏ। ਸਾਨੂੰ ਹੁੰਦਾ ਕਿ ਬਈ ਮਿਸਅੰਡਰਸਟੈਂਡਿੰਗ ਹੋ ਰਹੀਆਂ ਆ ਤੇ ਬਸ ਰਿਸ਼ਤਾ ਖਤਮ ਕਰ ਦੋ।